ਸਿਰੀ ਗੁਰੂ ਸਿਰੀ ਗੁਰੂ ਸਿਰੀ ਗੁਰੂ ਸਤਿ ਜੀਉ।
ਸਿਰੀ ਗੁਰੂ ਸਿਰੀ ਗੁਰੂ ਸਿਰੀ ਗੁਰੂ ਸਤਿ ਜੀਉ। ਜਿਹੜਾ ਗੁਰੂ ਹੈ, ਸ਼੍ਰੇਸ਼ਟ ਗੁਰੂ ਹੈ ਸਭ ਤੋਂ, ਉਹ ਗੁਰੂ ਅਸਲ ਦੇ ਵਿੱਚ ਸੰਸਾਰ 'ਚ ਵੀ ਹੈਗੇ ਨੇ ਨਾ, ਜਿੱਥੋਂ ਆਏ ਨੇ ਪੱਟ, ਉੱਥੇ ਗੁਰੂਆਂ ਦੀ ਮੰਡੀ ਹੈ, ਬਹੁਤ ਬੜੀ, ਬਹੁਤ ਬੜੀ ਮੰਡੀ ਹੈ ਹਿੰਦੁਸਤਾਨ ਗੁਰੂਆਂ ਦੀ। ਉਹ ਗੁਰੂਆਂ ਦੀ ਮੰਡੀ ਸਾਰੀ ਦੇਖੀ ਹੋਈ ਹੈ ਉਹਦੀ ਫਿਰ ਤੁਰ ਕੇ। ਇਹ ਤਾਂ ਘਰ ਘਰ ਹੋਏ ਰਾਮਾ, ਇਹ ਤਾਂ ਘਰ ਘਰ ਗੁਰੂ ਬਣੇ ਬੈਠੇ ਨੇ। ਉਹ ਜੋ ਕਹਿੰਦਾ ਵੀ ਜਿਹੜੀ ਇਹ ਮੰਡੀ ਗੁਰੂਆਂ ਦੀ ਆ ਨਾ, ਇਹ ਗੁਰੂਆਂ ਦੀ ਮੰਡੀ ਦਾ ਖੋਟੇ ਗੁਰੂ ਨੇ ਸਾਰੇ ਇਹ, ਖਰਾ ਕੋਈ ਵੀ ਨਹੀਂ ਇਹਨਾਂ 'ਚ, ਇਹ ਸਾਰੇ ਖੋਟੇ ਨੇ ਗੁਰੂ। ਇਹ ਤਾਂ ਆਪਣੀ ਚਲਾਕੀ ਨਾਲ ਗੁਰੂ ਬਣੇ ਹੋਏ ਨੇ, ਦੁਨੀਆ ਨੂੰ ਅਗਿਆਨਤਾ 'ਚ ਰੱਖ ਕੇ ਭਰਮ ਜਾਲ ਫੈਲਾ ਕੇ ਗੁਰੂ ਨੇ ਬਣੇ ਹੋਏ, ਭਰਮ ਕੱਟ ਕੇ ਗੁਰੂ ਬਣੇ ਨੇ। ਉਹ ਗੁਰੂ ਭਰਮ ਕੱਟ ਰਿਹਾ ਲੋਕਾਂ ਦਾ, ਜੇ ਭਰਮ ਕੱਟ ਦੇਣ ਗੁਰੂ ਨਹੀਂ ਰਹਿੰਦੇ। ਇਹ ਭਰਮ ਪਾਲ ਪੈਦਾ ਕਰਕੇ ਗੁਰੂ ਨੇ, ਭਰਮ ਦੇ ਪਰਦੇ 'ਚ ਗੁਰੂ ਕਹਾਉਂਦੇ ਨੇ। ਜਿੰਨਾ ਚਿਰ ਦਾ ਭਰਮ ਬਣਿਆ ਹੋਇਆ ਓਨਾ ਚਿਰ ਗੁਰੂ ਨੇ, ਜਦੋਂ ਭਰਮ ਚੱਕਿਆ ਗਿਆ ਗੁਰੂ ਹੈ ਨਹੀਂ। ਇਹਨਾਂ ਨੂੰ ਪਤਾ ਵੀ ਜਿੰਨਾ ਚਿਰ ਲੋਕਾਂ ਨੂੰ ਭਰਮ ਹੈ ਸਾਡਾ, ਸਾਡੇ ਗਿਆਨ ਦਾ, ਇਹਨਾਂ ਬਹੁਤ ਗਿਆਨਵਾਨ ਨੇ, ਓਨਾ ਚਿਰ ਅਸੀਂ ਗੁਰੂ ਹਾਂ। ਜਦੋਂ ਨੇ ਭਰਮ ਚੱਕਿਆ ਗਿਆ ਗੁਰੂ ਵਾਲੀ ਗੱਲ ਖਤਮ ਹੈ, ਫਿਰ ਪੱਲੇ ਤਾਂ ਕੁਛ ਹੈ ਨਹੀਂ। ਇਹ ਤਾਂ ਮਦਾਰੀ ਦੀ ਝੋਲੀ ਹੈ, ਕੁਛ ਵੀ ਨਹੀਂ। ਮਦਾਰੀ ਵੈਸੇ ਮੰਗਤਾ ਹੈ, ਉਹ ਜੇ ਤੇਰੀ ਝੋਲੀ 'ਚ ਸਭ ਕੁਝ ਹੋਵੇ ਤੂੰ ਮੰਗਤਾ ਕਾਸ ਨੂੰ ਬਣੇ। ਉਹ ਲੋਕਾਂ ਤੋਂ ਪੈਸੇ ਮੰਗਦਾ, ਮਨੋਕਾਮਨਾਵਾਂ ਲੋਕਾਂ ਦੀਆਂ ਪੂਰੀਆਂ ਕਰਦੇ ਹੋ, ਫਿਰ ਚੜਾਵਾ ਕਾਹਤੇ ਲੈਂਦੇ ਹੋ? ਲੋਕਾਂ ਨੂੰ ਇੰਨਾ ਕੋ ਦਿੰਦੇ ਫਿਰਦੇ ਹੋ, ਮੰਗਦੇ ਲੋਕਾਂ ਕੋਲੋਂ ਹੀ ਹੋ। ਇਹ ਤਾਂ ਇਹੋ ਜਿਹਾ ਹੀ ਕੁਛ ਹੈ। ਹਾਂਜੀ।
ਸਿਰੀ ਗੁਰੂ ਸਿਰੀ ਗੁਰੂ ਸਿਰੀ ਗੁਰੂ ਸਤਿ ਜੀਉ।
ਸਿਰੀ ਗੁਰੂ ਸਿਰੀ ਗੁਰੂ ਸਿਰੀ ਗੁਰੂ ਸਤਿ ਜੀਉ। ਜਿਹੜਾ ਸ੍ਰੀ ਗੁਰੂ ਹੈ ਨਾ, ਸਭ ਤੋਂ ਸਭ ਦਾ ਗੁਰੂ ਹੈ ਜਿਹੜਾ ਸ੍ਰੀ ਗੁਰੂ ਹੈ, ਸਭ ਦਾ ਹੀ ਗੁਰੂ ਹੈ ਜਿਹੜਾ, ਉਹ ਤਾਂ ਹਮੇਸ਼ਾ ਹੀ ਰਹਿੰਦਾ, ਉਹ ਤਾਂ ਕਦੇ ਜੰਮਦਾ ਮਰਦਾ ਹੈ ਉਹ ਨਹੀਂ।
ਸਤਿ ਜੀਉ।
ਉਹ ਤਾਂ ਜੰਮਦਾ ਮਰਦਾ ਹੀ ਨਹੀਂ, ਉਹ ਤਾਂ ਕਦੇ ਜੂਨ ਚ ਆਇਆ ਹੀ ਨਹੀਂ ਨਾ ਆਉਂਦਾ। ਇਹ ਸਾਰੇ ਜਿਹੜੇ ਜੂਨ ਚ ਆਏ ਬੈਠੇ ਨੇ ਗੁਰੂ ਕਿਵੇਂ ਬਣ ਗਏ? ਬਲੈਕਮੇਲਰ ਨੇ ਸਾਰੇ ਇਹ। ਇਹ ਕਹਿੰਦਾ, ਸਿੱਧਾ ਤਾਂ ਨਹੀਂ ਕਹਿੰਦਾ ਬਲੈਕਮੇਲਰ ਨੇ, ਪਰ ਉਹਦਾ ਮਤਲਬ ਇਹੀ ਹੈ ਬਲੈਕਮੇਲਰ ਨੇ। ਉਹ ਇਹ ਕਹੇਗਾ ਵੀ ਸ੍ਰੀ ਗੁਰੂ ਜਿਹੜਾ ਹੁੰਦਾ ਸਤ ਸਰੂਪ ਹੁੰਦਾ, ਉਹ ਨਾ ਜੰਮਦਾ ਨਾ ਮਰਦਾ। ਹੁਣ ਇੱਥੇ ਤਾਂ ਕ੍ਰਿਸ਼ਨ ਦਾ ਵੀ ਗੁਰੂ ਹੈ, ਰਾਮਚੰਦਰ ਦਾ ਵੀ ਗੁਰੂ ਹੈ। ਰਾਮਚੰਦਰ ਦਾ ਗੁਰੂ ਤਾਂ ਉਹਦੇ ਖਾਤਰ ਤਾਂ ਬਹੁਤ ਕੁਝ ਹੋ ਰਿਹਾ ਲਿਖਿਆ ਹੋਇਆ।
ਹਾਂਜੀ।
ਗੁਰ ਕਹਿਆ ਮਾਨ ਨਿਜ ਨਿਧਾਨ ਸੱਚ ਜਾਣ ਮੰਤਰ ਇਹੈ।
ਗੁਰ ਕਹਿਆ ਮਾਨ, ਪਰ ਗੁਰੂ ਆ ਜਿਹੜਾ ਕਹਿਆ ਕਿਹਦਾ ਮੰਨਣਾ ਆ? ਗੁਰ ਕਹਿਆ ਸਾਕਾਰ ਕਮਾਵੋ ਹੈ, ਕਹਿਆ ਗੁਰ ਦਾ ਹੀ ਮੰਨਣਾ। ਉਹ ਗੁਰੂ ਤਾਂ ਜਿਹੜਾ ਅੱਜ ਸਤਿਗੁਰ ਨਾਲ ਜੁੜਿਆ ਹੋਇਆ ਇਹਦੇ ਪਿਛਲੇ ਪਾਸੇ ਹੈ। ਸਾਨੂੰ ਜੋ ਗੱਲ ਕਹਿ ਰਿਹਾ, ਅਸੀਂ ਗੱਲ ਜਿਹੜੀ ਮੰਨਣੀ ਹੈ, ਕਿਹਦੀ ਮੰਨਣੀ ਹੈ? ਸਤਿਗੁਰ ਦੀ ਗੱਲ ਮੰਨਣੀ ਹੈ। ਗੁਰ ਕਹਿਆ ਮਾਨ,
ਗੁਰ ਕਹਿਆ ਮਾਨ ਨਿਜ ਨਿਧਾਨ।
ਉਹ ਜੇ ਕਿਉਂਕਿ ਦੇਖੋ ਜਿਹੜਾ ਗੁਰੂ ਹੈ ਉਹਦਾ ਬੀਜ ਮੰਤਰ ਦਿੰਦਾ, ਉਹ ਬੀਜ ਮੰਤਰ ਹੈ ਉਹਦੇ ਕੋਲ, ਉਹ ਤਾਂ ਸਰਬ ਕੋ ਗਿਆਨ ਦਿੰਦਾ ਬੀਜ ਮੰਤਰ। ਉਹ ਬੀਜ ਮੰਤਰ ਹੁੰਦਾ ਉਹ ਜਿਹੜੀ ਧੁਰ ਕੀ ਬਾਣੀ ਹੈ ਉਹਦਾ ਬੀਜ ਮੰਤਰ ਹੈ, ਉਹ ਤਾਂ ਸਰਬ ਕੋ ਗਿਆਨ ਹੈ। ਜਿਹੜਾ ਸਤਿਗੁਰ ਹੈ ਉਹ ਗੁਰਮੰਤਰ ਦਿੰਦਾ, ਬਾਣੀ ਗੁਰਮੰਤਰ ਹੈ। ਇਹ ਗੁਰਮੰਤਰ ਦਿੰਦਾ, ਉਹ ਬੀਜ ਮੰਤਰ ਦਿੰਦਾ। ਜਿਹੜਾ ਗੁਰਮੰਤਰ ਹੈ ਸਾਡੇ ਵਾਸਤੇ ਹੈ, ਬੀਜ ਮੰਤਰ ਸਾਡੀ ਸ੍ਰਿਸ਼ਟੀ, ਬੀਜ ਮੰਤਰ ਤਾਂ ਚੰਦ ਸੂਰਜ ਜੜ ਚੇਤਨ ਵਾਸਤੇ ਸਾਰਿਆਂ ਵਾਸਤੇ ਹੀ ਹੈ। ਬੀਜ ਮੰਤਰ ਦੀ ਭੈ 'ਚ ਚੱਲਦੇ ਨੇ, ਭੈ ਵਿੱਚ ਪਵਨ ਚੱਲੈ ਸਦ ਵਾਓ, ਭੈ ਵਿੱਚ ਚੱਲਣਾ ਲੱਖ ਦਰਿਆਓ। ਉਹ ਬੀਜ ਮੰਤਰ ਦੇ ਅਨੁਸਾਰ ਚੱਲਦੇ ਨੇ, ਉਹ ਬੀਜ ਮੰਤਰ ਹੈ, ਇਹ ਗੁਰਮੰਤਰ ਹੈ। ਉਹਦੀ ਤਾਂ ਭਾਸ਼ਾ ਹੀ ਨਹੀਂ ਤੁਸੀਂ ਕਹਿ ਸਕਦੇ, ਉਹਦਾ ਮੂੰਹ ਨਾਲ ਬੋਲਿਆ ਨਹੀਂ ਜਾ ਸਕਦਾ, ਉਹਨੂੰ ਤਾਂ ਆਦਮੀ ਸਮਝਿਆ ਨਹੀਂ ਸਕਦਾ। ਸਮਝ ਉਹਦੇ ਚੋਂ ਸਾਨੂੰ ਸਮਝ ਆਊ ਸਾਡੇ ਮਤਲਬ ਦੀ ਸਿਰਫ। ਜਿਹੜੀ ਸਮਝ ਆਉਂਦੀ ਆਦਮੀ ਨੂੰ ਨਾ, ਉਹਦੇ ਚੋਂ ਆਪਣੇ ਮਤਲਬ ਦੀ ਗੱਲ ਸਮਝ ਆਉਂਦੀ ਹੈ, ਹੋਰ ਨਹੀਂ ਕੋਈ ਸਮਝ ਆਉਂਦਾ। ਜੇ ਹੋਰ ਸਮਝਣ, ਹੋਰ ਸਮਝ ਆਏ ਨਹੀਂ ਸਕਦਾ ਸਾਨੂੰ। ਉਹ ਓਨਾ ਕੁ ਸਾਨੂੰ ਦਿੰਦਾ ਗਿਆਨ ਜਿੰਨਾ ਸਾਨੂੰ ਚਾਹੀਦਾ, ਉਹਦੇ ਵਿੱਚੋਂ ਕਿਣਕਾ, ਉਹ ਜਿੰਨਾ ਇੱਕ ਸੁਰਾਖ ਹੈ ਸਾਡੇ, ਚਾਹੇ ਸਾਰੇ ਸੰਸਾਰ 'ਚ ਮੀਂਹ ਪੈਂਦਾ, ਸਾਡੇ ਤਾਂ ਜਿੰਨੀ ਕੁ ਮੋਰੀ ਆ ਉਹਦੇ ਤੋਂ ਕੋਈ ਕਣੀ ਡਿੱਗੂਗੀ ਆ ਕੇ, ਸਾਡੇ ਸਾਰੇ ਮੀਂਹ ਸਾਡੇ ਕਿਵੇਂ ਪੈ ਜੂਗਾ ਆ ਕੇ। ਉਹ ਸਾਨੂੰ ਦੇ ਮਤਲਬ ਦੀ ਗੱਲ ਹੈ ਜਿਹੜੀ ਸਾਨੂੰ ਉਹੀ ਦਿੰਦਾ ਉਹ, ਜਿੱਥੇ ਅਸੀਂ ਜੋ ਮੰਗੇ ਠਾਕੁਰ ਆਪਣੇ ਤਾਂ ਸੋਈ ਸੋਈ ਦੇਵੇ, ਜੋ ਸਾਡੀ ਡਿਮਾਂਡ ਹੈ ਸਾਨੂੰ ਉਹੀ ਦੇਣੀ ਹੈ ਉਹਨੇ। ਉਸ ਵੇਲੇ ਜਿਹੜੀ ਸਾਡੀ ਗਿਆਨ ਦੀ ਡਿਮਾਂਡ ਹੈ, ਜਿੱਥੇ ਅਸੀਂ ਅੜੇ ਹੋਏ ਹਾਂ, ਖੜੇ ਹਾਂ, ਉਹ ਉਹਨੇ ਗਾਹਾਂ ਤੋਰ ਦੇਣਾ। ਹਾਂਜੀ।
ਗੁਰ ਕਹਿਆ ਮਾਨ ਨਿਜ ਨਿਧਾਨ ਸੱਚ ਜਾਣ ਮੰਤਰ ਹੈ।
ਉਹ ਉਹ ਜਿਹੜੀ ਉਹ ਜਿਹੜੀ ਸਿੱਖਿਆ ਦਿੱਤੀ ਹੈ ਉਹ ਗੁਰਬਾਣੀ 'ਚ ਦਿੱਤੀ ਹੈ, ਸਤਿਗੁਰੂ ਨੂੰ ਦਿੱਤੀ ਹੈ। ਆਦਮੀਆਂ ਨੇ ਜਿਹੜੇ ਜਿਵੇਂ ਹੁਣ ਜਿੱਥੇ ਅਸੀਂ ਖੜੇ ਹਾਂ, ਰੁਕੇ ਹੋਏ ਹਾਂ, ਬੁੱਧੀ ਸਾਡੀ ਰੁਕ ਗਈ ਸੰਸਾਰ ਦੀ, ਇਹ ਤੋਂ ਜਦ ਗਾਹਾਂ ਤੋਰਨਾ, ਗਤੀ ਫੜਨੀ ਹੈ ਬੁੱਧੀ ਨੇ, ਉਹ ਕਿਵੇਂ ਫੜਨੀ ਹੈ, ਉਹ ਗੱਲ ਸ਼ੁਰੂ ਕੀਤੀ ਹੈ ਇੱਥੋਂ ਗੁਰਬਾਣੀ 'ਚ।
ਸਾਰੀ ਦੁਨੀਆ ਖੜੀ ਹੈ, ਕਿਸੇ ਨੂੰ ਨਹੀਂ ਪਤਾ ਇੱਕ ਕੀ ਹੈ, ਪਰਮੇਸ਼ਰ ਕੀ ਹੈ। ਕੋਈ ਕੋਈ ਨਹੀਂ ਕਹਿ ਰਿਹਾ ਕਲੀਅਰ। ਸਾਰੇ ਟੈਲੀਵਿਜ਼ਨਾਂ ਤੇ ਨੇ, ਕੋਈ ਕਲੀਅਰ ਨਹੀਂ ਕਰ ਰਿਹਾ ਗੱਲ, ਕੋਈ ਪਰਦਾ ਨਹੀਂ ਚੱਕ ਰਿਹਾ ਭਰਮ ਦਾ। ਇਹਦਾ ਮਤਲਬ ਉਲਝੇ ਹੋਏ ਨੇ ਸਾਰੇ। ਇੱਥੋਂ ਨਿਕਲੂਗਾ ਉਹਦੀ ਮਦਦ ਨਾਲ, ਨਹੀਂ ਨਿਕਲ ਸਕਦਾ। ਇੱਥੋਂ ਕੱਢਦਾ ਹੁੰਦਾ ਉਹ, ਇੱਥੋਂ ਕੱਢਦਾ। ਗੁਰਬਾਣੀ 'ਚ ਕੱਢਿਆ ਹੋਇਆ ਪਹਿਲਾਂ ਵੀ ਉਲਝੇ ਹੋਏ ਕੱਢੇ ਹੋਏ ਨੇ। ਉਹ ਜਿਵੇਂ ਪਹਿਲਾਂ ਉਲਝੇ ਹੋਏ ਕੱਢੇ ਹੋਏ ਨੇ, ਉਹੀ ਸਾਡੇ ਕੋਲ ਲਿਖਤ ਹੈ। ਇਹਨੂੰ ਪੜ੍ਹ ਕੇ ਗਾਹਾਂ ਨਿਕਲ ਜਾਓ। ਇਹਨੂੰ ਪੜ੍ਹ ਕੇ ਸਮਝ ਕੇ ਬੁੱਝ ਕੇ ਨਿਕਲ ਸਕਦੇ ਹਾਂ ਅਸੀਂ ਗਾਹਾਂ। ਜੇ ਪੜ੍ਹ ਕੇ ਸਮਝ ਕੇ ਬੁੱਝ ਕੇ ਨਹੀਂ ਨਿਕਲਦੇ, ਜੇ ਪੜ੍ਹ ਕੇ ਸਮਝਿਆ ਬੁੱਝਿਆ ਹੀ ਨਹੀਂ, ਫਿਰ ਨਿਕਲ ਵੀ ਨਹੀਂ ਸਕਦੇ। ਪਰ ਨਿਕਲਣ ਵਾਸਤੇ ਨਹੀਂ ਪੜ੍ਹਦੇ ਲੋਕ, ਅੱਗੇ ਤੁਰਨ ਵਾਸਤੇ ਨਹੀਂ ਪੜ੍ਹ ਰਹੇ। ਉਹ ਕਾਰਨ ਨਹੀਂ, ਧਰਮ ਨੂੰ ਧੰਦਾ ਬਣਾਉਣ ਵਾਸਤੇ ਹੀ, ਧਰਮ ਨੂੰ ਧੰਦਾ ਬਣਾਉਣ ਵਾਸਤੇ, ਧਰਮ ਤੋਂ ਕੋਈ ਹੋਰ ਸੰਸਾਰੀ ਪਦਾਰਥਾਂ ਦੀ ਇੱਛਾ ਰੱਖ ਕੇ ਹੀ ਬਹੁਤੇ ਲੋਕ ਧਰਮ ਨੂੰ ਧਾਰਨ ਕਰਦੇ ਨੇ।
ਗੁਰ ਕਹਿਆ ਮਾਨ ਨਿਜ ਨਿਧਾਨ,
ਗੁਰ ਕਹਿਆ ਮਾਨ, ਜੇ ਤੂੰ ਗੁਰ ਦਾ ਕਹਿਆ ਮੰਨੇ ਤਾਂ ਤੇਰਾ ਪਰਸਨਲ ਖਜ਼ਾਨਾ ਤਿਆਰ ਹੋ ਜਾ ਤੇਰੇ ਕੋਲ ਗਿਆਨ ਦਾ।
ਨਿਜ ਨਿਧਾਨ।
ਮੰਨੇ ਜਿੰਨਾ ਤੇਰਾ ਹੀ ਨਿਧਾਨ ਹੈ, ਜਿੰਨਾ ਤੂੰ ਮੰਨ ਲੇਗਾ ਉਹ ਤੇਰੇ ਕੋਲ ਖਜ਼ਾਨਾ ਇਕੱਠਾ ਹੋ ਗਿਆ।
ਸੱਚ ਜਾਣ ਮੰਤਰ ਇਹ ਹੈ,
ਇਹ ਗੱਲ ਸੱਚੀ ਹੈ, ਤੇਰਾ ਹੀ ਖਜ਼ਾਨਾ ਤੇਰੇ ਕੋਲ ਬਣਨਾ, ਕਿਸੇ ਨੇ ਜੋ ਹਿੱਸਾ ਨਹੀਂ ਬਣਾਉਣਾ। ਜਿੰਨੀ ਕਿਸੇ ਨੇ ਗੁਰਬਾਣੀ ਮੰਨ ਲਈ ਉਹਦੇ ਕੋਲ ਉਨਾ ਹੀ ਖਜ਼ਾਨਾ ਹੋ ਗਿਆ। ਜਿੰਨੀ ਸਮਝ ਲਈ ਯਾਰ ਮੰਨ ਲਈ ਉਹਦੇ ਕੋਲ ਉਨਾ ਹੀ ਖਜ਼ਾਨਾ ਹੋ ਗਿਆ। ਉਹ ਉਹਦਾ, ਕਿਸੇ ਨੇ ਉਹ ਜੋ ਹਿੱਸਾ ਨਹੀਂ ਬਣਾਉਣਾ। ਜਿੰਨਾ ਉਹ ਜੋ ਖਰਚੂਗਾ ਓਨਾ ਵਧੂਗਾ। ਉਹ ਖਜ਼ਾਨਾ ਉਹਦਾ ਹੋ ਗਿਆ, ਉਹ 'ਚ ਕੋਈ ਹਿੱਸਾ ਬਣਾ ਨਹੀਂ ਸਕਦਾ, ਨਾ ਕੋਈ ਬਣਾ ਸਕਦਾ, ਨਾ ਕਿਤੇ ਇਹਨੂੰ ਚੋਰ ਲੱਗੇ, ਨਾ ਇਹਨੂੰ ਕੋਈ ਹਵਾ ਸਿਖਾ ਸਕੇ, ਨਾ ਅੱਗ ਝਾੜ ਸਕੇ। ਤੇ ਜਿੰਨਾ ਇਹ ਖਰਚੂਗਾ ਓਨਾ ਵਧੂਗਾ। ਹਾਂਜੀ, ਇਹ ਆ ਖਜ਼ਾਨਾ ਪਿਓ ਦਾਦੇ ਕਾ ਡਿੱਠਾ ਖੋਲ ਖਜ਼ਾਨਾ, ਇਹ ਨਿਜ ਨਿਧਾਨ ਹੈ ਖਜ਼ਾਨਾ।
ਸੱਚ ਜਾਣ ਮੰਤਰ ਇਹ ਹੈ,
ਹਾਂਜੀ,
ਸੱਚ ਜਾਣ ਮੰਤਰ ਇਹ ਹੈ,
ਇਹ ਮੰਤਰ ਨੂੰ, ਇਹ ਗੱਲ ਨੂੰ ਸੱਚ ਮੰਨ ਲਿਓ ਵੀ ਤੇਰਾ ਖਜ਼ਾਨਾ ਬਣ ਜਾਣਾ। ਭੱਟ ਦਾ ਬਣਿਆ ਹੋਇਆ, ਜਿਹਦਾ ਬਣਿਆ ਹੋਇਆ ਉਹੀ ਕਹਿ ਰਿਹਾ। ਸਾਰਿਆਂ ਦਾ ਬਣਿਆ, ਇਹਨਾਂ ਦਾ ਬਣਿਆ, ਪਿੱਛੇ ਗੁਰੂਆਂ ਦਾ, ਭਗਤਾਂ ਦਾ, ਸਾਰਿਆਂ ਦਾ ਹੀ ਬਣਿਆ। ਏਦਾਂ ਹੀ ਬਣਦਾ ਕਹਿੰਦੇ, ਜਿਹਨੇ ਬਣਾਉਣਾ ਬਣਾ ਲਓ।
ਨਿਸਬਾਸਰ ਹੋਏ ਕਲਿਆਣ ਲਹੇ ਪਰਮਗਤ ਜੀਉ।
ਆ ਦੇਖ, ਨਿਸਬਤ ਦਿਨ ਰਾਤ ਕਲਿਆਣ ਹੁੰਦਾ ਰਹਿਣਾ, ਦਿਨ ਰਾਤ ਭਰਮ ਦੂਰ ਹੁੰਦਾ ਰਹਿਣਾ, ਦਿਨ ਬਾਅਦ ਦਿਨ ਰਾਤ ਅਕਲ ਸੋਝੀ ਵੱਧਦੀ ਰਹਿਣੀ ਹੈ, ਦਿਨ ਰਾਤ ਅੰਦਰ ਚਾਨਣ ਵੱਧਦਾ ਰਹਿਣਾ, ਕਲਿਆਣੇ ਹੁੰਦਾ ਰਹਿਣਾ,
ਨਿਸਬਾਸਰ ਹੋਏ ਕਲਿਆਣ ਲਹੇ ਪਰਮਗਤ ਜੀਉ,
ਪਰਮ ਗਤੀ ਨੂੰ ਪ੍ਰਾਪਤ ਕਰ ਜਾਏਗਾ। ਇੰਨੀ ਸਪੀਡ ਨਾਲ ਤੁਰ ਪਏਗਾ, ਤੈਨੂੰ ਕੋਈ ਰੋਕ ਹੀ ਨਹੀਂ ਸਕਦਾ ਰਾਹ 'ਚ।
ਲਹੇ ਪਰਮਗਤ ਜੀਉ।
ਜਿਹੜੀ ਸਪੀਡ ਤੇਰੀ ਹੋਈ ਨਾ ਸੱਚਖੰਡ ਵੱਲ ਨੂੰ, ਫਿਰ ਏਕਾਦਸ਼ੀ ਤੋਂ ਬਾਅਦ, ਏਕਾਦਸ਼ੀ ਤੋਂ ਬਾਅਦ ਦੀ ਗੱਲ ਹੈ। ਏਕਾਦਸ਼ੀ ਇੱਕ ਦਿਵਸ ਹੈ। ਏਕਾਦਸ਼ੀ ਤੋਂ ਬਾਅਦ ਫਿਰ ਇੱਕ ਪਾਸੇ ਨੂੰ ਜਾਂ ਛੂਟ ਵੱਟਦਾ ਨਾ ਇਹ, ਇੱਕੋ ਪਾਸੇ ਨੂੰ, ਦੂਆ ਪਾਸੇ ਦਾ ਮਤਲਬ ਹੀ ਨਹੀਂ ਹੈ ਝਾਕਣ ਦਾ। ਉਹ ਹੈ ਪਰਮਗਤ। ਏਕਾਦਸ਼ੀ ਇੱਕ ਦੇ ਧਾਵੈ, ਕਬੀਰ ਨੇ ਕਿਹਾ ਨਹੀਂ, ਉਹ ਪਰਮਗਤ ਹੈ। ਪਹਿਲਾਂ ਤਾਂ ਜੱਕ ਤੱਕ ਜਾ ਕਰਦਾ ਜਾਂਦਾ, ਫਿਰ ਇੱਕੋ ਪਾਸੇ ਨੂੰ, ਬਸ ਦੂਏ ਪਾਸੇ ਵਰਕਾ ਪਾੜ ਕੇ ਭੱਜ ਲੈਂਦਾ। ਕੋਈ ਨੇੜੇ, ਕੋਈ ਨੇੜੇ ਵੀ ਦਿਖਣ ਵੀ ਲੱਗ ਜਾਂਦਾ ਨਾ ਸਾਹਮਣੇ, ਕੋਈ ਸਾਹਮਣੇ ਵੀ ਦਿਖਣ ਲੱਗ ਜਾਂਦਾ ਅਸਲ 'ਚ। ਜਾਂ ਸਾਹਮਣੇ ਕੋਈ ਦਿਖਣ ਲੱਗ ਜਾਵੇ ਫੇਰ ਇਹ ਭੱਜਦਾ। ਹਾਂਜੀ,
ਕਾਮ ਕ੍ਰੋਧ ਲੋਭ ਮੋਹ ਜਨ ਜਨ ਸਿਉ ਛਾੜ।
ਛੱਡ ਧਰੋ।
ਕਾਮ ਕ੍ਰੋਧ ਲੋਭ ਮੋਹ ਜਨ ਜਨ ਸਿਉ ਛਾੜ ਧਰੋ।
ਹਾਂ, ਕਾਮ ਕ੍ਰੋਧ ਲੋਭ ਮੋਹ ਦੇ ਵਿੱਚ ਫਸਿਆ ਹੋਇਆ ਕਰਕੇ ਸਾਰਿਆਂ ਨਾਲ ਧਰੋ ਕਰ ਰਿਹਾ। ਜਨ ਜਨ ਨਾਲ ਛੱਡ ਦੇ। ਆ ਸਾਰੇ ਧਰੋ ਕਰਦੇ ਨੇ ਧਾਰਮਿਕ ਆਦਮੀ ਜਿਹੜੇ ਕਰਦੇ ਤੇ ਉਹਨਾਂ ਨੂੰ ਕਹਿਤਾ, ਸਾਰੀ ਗੱਲ ਕਹਿਤੀ ਨਾ। ਕਾਮ ਕ੍ਰੋਧ ਲੋਭ ਮੋਹ
ਜਨ ਜਨ ਸਿਉ ਛਾੜ ਧਰੋ।
ਆ ਜਿਹੜੇ ਜਨ ਨੇ, ਦੇਖੋ ਜਨ ਜਨ ਸੰਸਾਰ ਧਰੋ, ਗਿਆਨੀਆਂ ਨਾਲ ਧਰੋ ਕਰਦਾ ਹੈ ਜਿਨ੍ਹਾਂ ਨੂੰ,
ਜਨ ਜਨ ਸਿਉ,
ਹਾਂ ਜਿਹੜੇ ਚੰਗੇ ਭਲੇ ਗਿਆਨੀ ਨੇ ਉਹਨਾਂ ਨਾਲ ਵੀ ਧਰੋ ਕਰਦਾ, ਜਿਨ੍ਹਾਂ ਨੂੰ ਚੇਲੇ ਬਣਾਇਆ ਨਾ ਸਿੱਖਿਆ ਦੇਣ ਵਾਸਤੇ ਜਨ ਨੇ ਉਹ, ਉਹਨਾਂ ਨਾਲ ਧਰੋ ਕਰਦਾ। ਜਨ ਜਨ ਜਾਣਕਾਰਾਂ ਨਾਲ ਧਰੋ ਕਰ ਰਿਹਾ ਤੂੰ ਤਾਂ।
ਹਉਮੈ ਕਾ ਫੰਦ ਕਾਟ ਸਾਧ ਸੰਗਤ ਰਤ ਜੀਉ।
ਹਉਮੈ ਕਾ ਫੰਦ ਕਾਟ, ਆਪਣੇ ਅੰਦਰ ਜਿਹੜੀ ਹਉਮੈ ਖੜੀ ਕੀਤੀ ਹੈ ਇਹਦਾ ਫੰਦ ਕੱਟ ਦੇ। ਇਹ ਧਰੋ ਕੌਣ ਕਰਦੇ ਤੇ ਜਨ ਜਨ ਸੋ, ਇਹ ਕੌਣ ਕਰਦੇ ਤੇ? ਇਹ ਪ੍ਰਿਥੀਓ ਨਹੀਂ ਕਰਦੇ ਤੇ, ਉਹ ਵੀ ਉਹਨਾਂ ਨੂੰ ਕਹਿ ਰਿਹਾ। ਉਹੜੇ ਧਰੋ ਕਰਦੇ ਤੇ ਪ੍ਰਿਥੀਓ ਨਹੀਂ, ਉਹ ਉਹਨਾਂ ਨੂੰ ਕਹਿ ਰਿਹਾ ਵੀ ਜਿਹੜਾ ਲਾਣਾ ਸੀ ਨਾ ਗੁਰੂ ਘਰ ਤੇ ਖਿਲਾਫ ਵਾਲਾ, ਉਹਨਾਂ ਨੂੰ ਕਹਿ ਰਿਹਾ ਵੀ।
ਸਾਧ ਸੰਗ ਰਤ ਜੀਉ।
ਉਸ ਵੇਲੇ ਸੋ ਬੋਲੇ ਜੋ ਪੇਖੇ ਆਂਖੀ ਹੈ ਨਾ, ਸੋ ਬੋਲੇ ਜੋ ਪੇਖੇ ਆਂਖੀ। ਹੁਣ ਗੁਰੂ ਘਰ ਦੇ ਨੇੜੇ ਕੌਣ ਖੜਾ ਸੀ? ਜਿੱਥੇ ਭੱਟ ਆਏ ਨੇ ਉਹਦੇ ਨੇੜੇ ਕੌਣ ਧਰੋ ਕਰ ਰਿਹਾ ਸੀ? ਜਨ ਕੌਣ ਨੇ? ਗੁਰਬਾਣੀ ਦੀ ਸਿੱਖਿਆ ਲੈਣ ਵਾਲੇ ਜਨ ਨੇ, ਪੱਥਰ ਪੂਜਨ ਨਹੀਂ ਹੁੰਦੇ। ਪੱਥਰ ਪੂਜਣ ਵਾਲੇ ਨੂੰ ਜਨ ਨਹੀਂ ਕਹਿੰਦਾ। ਗਿਆਨ ਦਾ ਸਟੂਡੈਂਟ ਹੈ ਜਿਹੜਾ, ਆਤਮ ਗਿਆਨ ਦਾ ਸਟੂਡੈਂਟ ਜਨ, ਆਤਮ ਗਿਆਨ ਦੇ ਸਟੂਡੈਂਟ ਨੇ ਸਾਰੇ ਸਿੱਖ ਜਿੰਨੇ ਗੁਰੂ ਨਾਨਕ ਨਾਲ ਜੁੜੇ ਨੇ ਗੁਰੂ ਘਰ ਨਾਲ। ਉਹ ਜਿਹੜੇ ਸ੍ਰੀ ਚੰਦ ਵਗੈਰਾ ਇਹ ਧਰੋ ਕਰਦੇ ਤੇ ਰਾਹ 'ਚ ਰੋਕਣ ਵਾਲੇ, ਇਹਨਾਂ ਨੂੰ ਕਹਿ ਰਿਹਾ ਹੈ। ਜਿਹੜੇ ਆਪ ਰੁਕ ਗਏ ਔਰ ਦੂਜਿਆਂ ਨੂੰ ਰੋਕ ਰਹੇ ਵੀ ਗਾਹਾਂ ਨਾ ਜਾਓ। ਜਨ ਜਨ ਸੋ ਛੱਡ, ਚੰਗੇ ਭਲੇ ਜਿਹੜੇ ਜਾਣਕਾਰ ਨੇ ਉਹਨਾਂ ਨਾਲ ਵੀ ਤੁਸੀਂ ਤਾਂ ਧਰੋ ਕਰ ਰਹੇ ਹੋ।
ਇੱਕ ਗੁਰੂ ਘਰ ਦੀ ਗੱਲ ਵੀ ਆਉਂਦੀ ਸੀ ਦੂਈ ਵੀ, ਉਹਨੂੰ ਪਲਟ ਰਹੇ ਸੀਗੇ, ਪਲਟ ਕੇ ਧਰੋਹ ਕਰ ਰਹੇ ਸੀ, ਅਰਥਾਂ ਦੇ ਅਨਰਥ ਕਰ ਰਹੇ ਸੀ। ਅਰਥਾਂ ਦੇ ਅਨਰਥ ਕਰਨਾ ਹੀ ਧਰੋਹ ਸੀ। ਆ ਧਰੋਹ ਕੀਤਾ ਹੋਇਆ। ਮਿਸ਼ਨਰੀ ਕੀ ਕਰਦੇ? ਧਰੋਹ ਕਰਦੇ ਨੇ। ਆ ਟੀਕਾਕਾਰਾਂ ਨੇ ਕੀ ਕੀਤਾ? ਧਰੋਹ ਕੀਤਾ। ਇਹ ਕੀ ਕਰਦੇ ਨੇ? ਧਰੋਹ ਕਰਦੇ ਨੇ। ਜੋ ਪ੍ਰਚਾਰਕ ਨੇ ਅੱਜ ਵੀ, ਜਿਹੜੇ ਪਤਾ ਲੱਗੇ ਤੇ ਬਾਅਦ ਵੀ ਐਸਜੀਪੀਸੀ ਵਾਲੇ ਪ੍ਰਚਾਰ ਕਰਦੇ ਨੇ, ਧਰੋਹ ਕਰਦੇ ਨੇ। ਇਹ ਛੱਡਣ ਨੂੰ ਕਿਹਾ ਹੋਇਆ ਹੈ।
ਸਾਧ ਸੰਗ ਰਤ ਜੀਉ।
ਸਾਧ ਸੰਗ ਰਤ ਜੀਉ, ਅੰਤਰਾਤਮਾ ਦੇ ਵਿੱਚ ਲੀਨ ਹੋ ਜਾਓ, ਉਹ ਗੁਰਬਾਣੀ ਨੂੰ ਮੰਨ ਲਓ, ਸਾਧੂ ਸੁਭਾਅ ਬਣਾ ਲਓ, ਮਾਇਆ ਦੇ ਪਿੱਛੇ ਨਾ ਭੱਜੋ, ਰਹਿਣ ਦਿਓ। ਇਹ ਲੋਭ ਲੋਭ ਛੱਡ ਦੋ, ਲੋਭ ਮੋਹ ਛੱਡ ਦਿਓ, ਸਾਧੂ ਸੁਭਾਅ ਬਣਾ ਲਓ। ਤੇ ਨਹੀਂ ਗੁਰਦੁਆਰੇ ਹੀ ਛੱਡ ਜਾਓ, ਪਰੇ ਹੋ ਜਾਓ, ਹੋਰ ਕਿਸੇ ਨੂੰ ਕਰ ਲੈਣ ਦਿਓ। ਤੁਸੀਂ ਕਹਤੇ ਮੈਂ ਪਾਪੀ ਬਣਦੇ ਮੂਹਰੇ, ਤੁਹਾਨੂੰ ਕੀ ਲੋੜ ਹੈ? ਜੇ ਤੁਸੀਂ ਨਹੀਂ ਮੰਨਣਾ ਤੁਸੀਂ ਪਿੱਛੇ ਹੋ ਜਾਓ। ਰਾਹ ਕਾਹਤੇ ਰੋਕਦੇ ਹੋ? ਰਸਤਾ ਰੁਕਦਾ ਹੈ। ਇੰਨਾ ਪੈਸਾ ਇਹਦੇ ਨਾਲ ਬਹੁਤ ਕੁਝ ਹੋ ਸਕਦਾ ਹੈ, ਤੁਸੀਂ ਰੋਕੀ ਬੈਠੇ ਹੋ ਵੀ ਪੈਸਾ ਗੁਰੂ ਦਾ ਅਸੀਂ ਇਹ ਚੰਗੇ ਮਤਲਬ ਹੈ ਗੁਰਮਤਿ ਦੇ ਪ੍ਰਚਾਰ ਤੇ ਖਰਚ ਨਹੀਂ ਹੋਣ ਦੇਣਾ, ਵੀ ਸਾਨੂੰ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ। ਇਹ ਤਾਂ ਇਹ ਤਾਂ ਕਾਫਲਾ ਸਾਰਾ ਸਾਡੇ ਉੱਤੇ ਦੀ ਲੰਘ ਜੂਗਾ, ਸਾਡੀ ਲੀਡਰੀ ਨਹੀਂ ਰਹਿਣੀ। ਇਹ ਨਹੀਂ ਰਹਿਣੀ ਲੀਡਰੀ ਤੁਹਾਡੀ, ਫੇਰ ਵੀ ਨਹੀਂ ਰਹਿਣੀ ਇਹ ਲੀਡਰੀ, ਫੇਰ ਵੀ ਨਹੀਂ ਰਹਿਣੀ।
ਦੇਹ ਗੇਹ ਤ੍ਰਿਆ ਸਨੇਹ ਚਿੱਤ ਬਿਲਾਸ ਜਗਤ ਇਹ।
ਦੇਹ ਗੇਹ ਤ੍ਰਿਆ ਸਨੇਹ ਕੀ ਆਖਰ ਕਾਹਦੇ ਪਿੱਛੇ ਕਰਦੇ ਹੋ? ਦੇਹ ਸਰੀਰ, ਗੇਹ ਘਰ ਕੋਠੀਆਂ, ਇਹ ਤ੍ਰਿਆ ਸਨੇਹ। ਤਿੰਨ ਚੀਜ਼ਾਂ ਤੋਂ ਬਿਨਾਂ ਚੌਥੀ ਚੀਜ਼ ਹੈ ਕਿਹੜੀ? ਬਹੁ ਪਰਪੰਚ ਕਰ ਪਰ ਧਨ ਲਿਆਵੈ ਸੁਧਾ ਰਸ ਆਣ ਲੁਟਾਵੈ।
ਮੈਂ ਆਣ ਲਟਾਵੈ।
ਆਹੀ ਗੱਲ ਹੈ ਨਾ, ਹੋਰ ਤਾਂ ਕੁਝ ਨਹੀਂ। ਦੇਹ ਗੇਹ ਤ੍ਰਿਆ ਸਨੇਹ। ਹਾਂ,
ਚਿੱਤ ਬਿਲਾਸ ਜਗਤ ਇਹੋ।
ਚਿੱਤ ਦੇ ਵਿੱਚ ਬੜੀ ਖੁਸ਼ੀ ਹੈ ਤਿੰਨਾਂ ਚੀਜ਼ਾਂ ਦੀ। ਜਾਂ ਦੇਹ ਚੰਗ ਚੰਗੇ ਬੂਟ ਸੂਟ ਪੂਰੇ ਪਾਏ ਹੋਏ ਨੇ, ਗੱਡੀ ਹੈ ਕਰੋੜ ਰੁਪਈਏ ਦੀ ਕੋਲ, ਜਾਂ ਫਿਰ ਹਵਾਈ ਜਹਾਜ਼ਾਂ 'ਤੇ ਤੁਰਿਆ ਫਿਰਦਾ, ਫਾਈਵ ਸਟਾਰ ਹੋਟਲਾਂ ਦੇ ਵਿੱਚ ਬਹਿੰਦਾ, ਖਾਂਦਾ, ਜਾਂ ਫਿਰ ਘਰ ਬਹੁਤ ਵਧੀਆ, ਕਰੋੜਾਂ ਰੁਪਏ ਬਾਥਰੂਮ ਦੇ ਲੱਗੇ ਹੋਏ ਨੇ, ਚਾਹੇ ਡਿੱਗ ਕੇ ਚੂੜਾ ਹੀ ਟੁੱਟ ਜਾਏ।
ਚੂਲਾ ਹੀ ਟੁੱਟ
ਸਮਝਿਆ ਨਹੀਂ?
ਚਿੱਤ ਬਿਲਾਸ ਜਗਤ ਇਹੋ।
ਚਿੱਤ ਬਿਲਾਸ, ਚਿੱਤ 'ਚ ਖੁਸ਼ੀ ਇਹਨਾਂ ਗੱਲਾਂ ਦੀ ਹੋਈ ਹੈ ਬਿਲਾਸ ਤੇਰੇ, ਹੋਰ ਦੱਸ ਕੀ ਹੈ? ਇਹਦੇ ਵਿੱਚ ਹੀ ਹੈ ਹੌਸਲਾ, ਆਹੀ ਬਿਲਾਸ ਫਸਿਆ ਹੋਇਆ ਇੱਥੇ ਹੀ ਕਹਿ ਦਿੰਦਾ ਹੈ। ਅੰਦਰ ਡੂੰਘੇ ਥਾਂ ਜਿਹੜੀ ਚਿੰਤਾ ਹੈ ਉਹਦੀ ਵੀ ਗੱਲ ਸੋਚ ਲੈ, ਇੱਕ ਬਹੁਤ ਗਹਿਰੀ ਚਿੰਤਾ ਵੀ ਹੈ ਤੇਰੇ ਅੰਦਰ।
ਉਹ ਚਿੰਤਾ ਡੂੰਘੀ ਸਿੱਟੀ ਹੋਈ ਹੈ ਤੇਰੀ, ਦੱਬੀ ਹੋਈ ਹੈ, ਹੈ ਜ਼ਰੂਰ ਉਹ ਜਿਹਦੇ ਅੰਦਰ ਤਾਂ ਜੰਮ ਕੇ ਫੁੱਟਿਆ ਆ ਦਰਖਤ ਚਿੰਤਾ ਦਾ, ਬਣ ਗਿਆ ਬਿਰਛ, ਉਹਦਾ ਜਾਂਦਾ ਫਿਰ ਉਹਨੂੰ ਵੱਢਣ ਵੀ ਇਹ ਬਿਰਛ ਨੂੰ ਵੱਢੀਏ, ਛੱਡੋ ਪਰੇ। ਉਹਦਾ ਫਿਰ ਚਿੰਤਾ ਵੱਢਣ ਲੱਗ ਜਾਂਦਾ। ਜਿਹਨੇ ਚਿੰਤਾ ਥੱਲੇ ਹੀ ਰੱਖੀ ਹੋਈ ਹੈ, ਹੈ ਜ਼ਰੂਰ, ਉਹ ਫਿਰ ਤ੍ਰਿਆ ਸਨੇਹ ਆਹ ਕੁਛ ਕਰਦਾ। ਉਹ ਫਿਰ ਐ ਨਾ ਮਾਇਆ ਦਾ ਬਿਰਛ ਵੱਡਾ ਕਰ ਲੈਂਦਾ ਨਾ, ਮਾਇਆ ਦਾ ਬਿਰਛ ਵੱਡਾ ਕਰ ਲੈਂਦਾ, ਉਹ ਫਿਰ ਦੂਆ ਜੋ ਦੱਬ ਲੈਂਦਾ। ਹਾਂਜੀ।
ਚਰਨ ਕਮਲ ਸਦਾ ਸਿਉ ਦ੍ਰਿੜਤਾ ਕਰ ਮਤ ਜੀਉ।
ਚਰਨ ਕਮਲ ਸਦਾ ਸਿਓ, ਸਦਾ ਹੀ ਚਰਨ ਜਿਹੜੇ ਨੇ ਉਹਦੇ, ਜਿਹੜੇ ਚਰਨ ਨੇ, ਉਹਦਾ ਜਿਹੜਾ ਹੁਕਮ ਹੈ, ਉਹਦੇ ਗੁਣ ਨੇ, ਉਹਨਾਂ ਦੀ ਉਹਨਾਂ ਨੂੰ ਮੰਨ,
ਦ੍ਰਿੜਤਾ ਕਰ ਮਤ ਜੀਉ।
ਇਹ ਮਤ ਨੂੰ ਦ੍ਰਿੜ ਕਰ ਲੈ, ਮਨ ਤੇ ਦ੍ਰਿੜ ਮੰਨ ਲੈ, ਗੱਲ ਦ੍ਰਿੜ ਕਰ ਲੈ ਕਿ ਚਰਨ ਇਹ ਇਹ ਸੇਵਾ ਹੀ ਠੀਕ ਹੈ, ਹੁਕ ਭਾਣੇ ਚ ਆ ਜਾ, ਭਾਣੇ ਚ ਚੱਲ। ਹਾਂ,
ਦ੍ਰਿੜਤਾ ਕਰ ਮਤ ਜੀਉ। ਨਾਮ ਸਾਰ ਹੀਏ ਧਾਰ ਤਜ ਵਿਕਾਰ ਮਨ ਗਯੰਦ।
ਨਾਮ ਸਾਰ ਜਿਹੜਾ ਸਾਰ ਨਾਮ ਹੈ, ਹਿਰਦੇ ਧਾਰਨ ਕਰ, ਤਤ ਗਿਆਨ ਹਿਰਦੇ ਧਾਰਨ ਕਰ।
ਤਜ ਵਿਕਾਰ ਮਨ ਗਯੰਦ।
ਆ ਜਿਹੜਾ ਇਤਿਹਾਸ ਇਤਿਹਾਸ ਹੈ ਨਾ, ਇਹਨੂੰ ਛੱਡ ਦੇ ਪਰੇ। ਤਿੰਨ ਸੌ ਫੁੱਟ ਉੱਚਾ ਖੰਡਾ ਬਣਾਉਣਾ ਜੀ, ਉਹ ਬਣਾਉਣਾ, ਇਹ ਕੀ ਕਰਦੇ ਨੇ? ਬਕਵਾਸ ਕਰਦੇ ਨੇ ਸਾਰੇ। ਇਹ ਤਾਂ ਧਿਆਨ ਦੂਏ ਪਾਸੇ ਤਾਂ ਕਰਦੇ ਨੇ, ਹੰਕਾਰੀ ਨੇ ਲੋਕ। ਬਈ ਪਬਲਿਕ ਨੂੰ ਉਲਝਾ ਕੇ ਰੱਖਣਾ ਨਵੀਆਂ ਤੋਂ ਨਵੀਆਂ ਗੱਲਾਂ 'ਚ। ਹੁਣ ਉਹ ਬਣਾਉਣਾ ਜੀ, ਹੁਣ ਉਹ ਕਰਨਾ ਜੀ, ਹੁਣ ਉਹ ਕਰਨਾ।
ਇੱਕ ਸਾਲ ਕਹਿੰਦੇ ਅਨੰਦਪੁਰ ਦਾ ਹੁਣ ਸਥਾਪਨਾ ਦਿਵਸ ਮਨਾਉਣਾ।
ਆਹੋ, ਬਣਾਈ ਜਾਣ ਫਿਰ, ਫਿਰ ਕੀ ਹੋ ਜੂ? ਉਹ 'ਚੋਂ ਅੱਗੇ ਕੀ ਕਰ ਲਿਆ ਇਹਨਾਂ ਨੇ? ਅੱਗੇ ਕੀ ਕਰ ਲਿਆ, ਹੁਣ ਕੀ ਕਰ ਲੈਣਗੇ? ਹਾਂ, ਸਾਲ 'ਚ ਜਿਹੜਾ ਖਰਚਾ ਕਰਨਗੇ, ਦੇਖੋ ਜੇ ਕੋਈ ਖਰਚਾ ਹੋਊ ਤਾਂ ਹੀ ਵਿੱਚੋਂ ਕਮਿਸ਼ਨ ਮਿਲੂ। ਜੇ ਖਰਚਾ ਹੀ ਨਹੀਂ ਹੋਊ ਕਿਸੇ ਬਹਾਨੇ, ਖਰਚਾ ਕਰਨਗੇ ਕਰੋੜਾਂ ਰੁਪਈਏ, ਵਿੱਚੋਂ ਖਾਣਗੇ। ਜੇ ਖਰਚਾ ਹੋਊ ਨਹੀਂ ਤਾਂ ਖਾਣਗੇ ਕਿੱਥੋਂ? ਇਹ ਤਾਂ ਇਹਨਾਂ ਦੇ ਖਾਣੇ ਦੇ ਪਲਾਨ ਨੇ।
ਸਿਰੀ ਗੁਰੂ ਸਿਰੀ ਗੁਰੂ ਸਿਰੀ ਗੁਰੂ ਸਤਿ ਜੀਉ।
ਸਿਰੀ ਗੁਰੂ ਸਿਰੀ ਗੁਰੂ ਸਿਰੀ ਗੁਰੂ ਸਤਿ ਜੀਉ। ਸਿਰੀ ਗੁਰੂ ਹੈ ਜਿਹੜਾ, ਸਿਰੀ ਗੁਰੂ ਜਿਹੜਾ ਹੁੰਦਾ ਉਹ ਤਾਂ ਜੰਮਦਾ ਮਰਦਾ ਹੈ, ਉਹ ਨਹੀਂ ਹਮੇਸ਼ਾ ਹੀ ਰਹਿੰਦਾ, ਤਾਂ ਸੱਤ ਸਰੂਪ ਹੈ। ਉਹ ਜੇ ਸੱਤ ਹੈ ਤਾਂ ਤੁਸੀਂ ਝੂਠ ਕਿਉਂ ਬਣੇ ਬੈਠੇ ਹੋ? ਤੁਸੀਂ ਝੂਠ ਨਾਲ ਕਿਉਂ ਚਿੰਬੜੇ ਹੋ? ਜਿਨ੍ਹਾਂ ਨੇ ਸ੍ਰੀ ਗੁਰੂ ਤੋਂ ਦੂਰ ਰਹਿਣਾ, ਝੂਠ ਨਾਲ ਉਹ ਚਿੰਬੜੇ ਹੁੰਦੇ ਨੇ। ਗੱਲ ਗੁਰੂ ਦੀ ਹੈ ਤਾਂ ਚਿੰਬੜੇ ਹੋਏ ਹੋ ਝੂਠ ਨੂੰ ਤੁਸੀਂ। ਝੂਠ ਨੂੰ ਚਿੰਬੜਨ ਵਾਲੇ ਆਦਮੀ ਜਾਂ ਝੂਠ ਦਾ ਪ੍ਰਚਾਰ ਕਰਨ ਵਾਲੇ ਆਦਮੀ ਸ੍ਰੀ ਗੁਰੂ ਦੇ ਵਿਰੋਧੀ ਹੁੰਦੇ ਨੇ। ਸ੍ਰੀ ਗੁਰੂ ਦਾ ਵਿਰੋਧੀ ਧੜਾ ਗੁਰੂ ਦੇ ਘਰ ਤੇ ਕਾਬਜ ਹੈ।
ਮਨ ਮਾਵਾਸੀ ਰਾਜਾ।
ਰਾਜ।
ਮਨ ਜਿਹੜਾ ਹੈਗਾ ਹੰਕਾਰੀ ਹੋ ਕੇ, ਬਾਗੀ ਹੋ ਕੇ ਸੱਚ ਤੇ ਗੁਰਦੁਆਰਿਆਂ ਤੇ ਕਬਜ਼ਾ ਹੈ। ਗੁਰੂ ਦੇ ਦਿਲ, ਗੁਰੂ ਦੀ ਇਹ ਇੱਛਾ ਹੋਈ ਹੈ ਇਹਨਾਂ ਨੂੰ ਹੁਣ ਝਾੜ ਦਈਏ, ਜਿਵੇਂ ਪਿੱਪਲ ਦੇ ਪੱਤੇ ਝੜ ਜਾਂਦੇ ਨੇ ਨਾ ਮੌਸਮ ਚ ਆ ਕੇ, ਝੜੇ ਤਾਂ ਹੋਏ ਹੀ ਨੇ ਇਹ, ਗੁਰੂ ਨੂੰ ਤਾਂ ਝੜੇ ਹੋਏ ਨੇ, ਝੜੇ ਹੋਏ ਨੇ, ਜੜ੍ਹਾਂ 'ਚ ਪਏ ਨੇ ਪੱਤੇ, ਲੱਗਿਆ ਹੋਇਆ ਕੋਈ ਵੀ ਨਹੀਂ। ਇਹ ਸੁੱਕੇ ਪੱਤੇ ਪਏ ਨੇ ਜੜ੍ਹਾਂ 'ਚ, ਇੱਕ ਬੁੱਲਾ ਆਇਆ ਹਵਾ ਦਾ ਤੇ ਉੱਡ ਜਾਣੇ ਨੇ ਇਹ। ਪੀਪਲ ਕਹੇ ਜੋ ਪਾਤ ਉਡਾਨੇ, ਇਹ ਤਾਂ ਐਵੇਂ ਉੱਡ ਜਾਣੇ ਨੇ। ਪਰ ਹੁਣ ਕੀ ਹੋ ਰਿਹਾ? ਹੁਣ ਕੀ ਹੋ ਰਿਹਾ? ਹੁਣ ਅੱਗ ਤਾਂ ਜ਼ਰੂਰ ਸੁਲਗਦੀ ਹੈ ਉੱਥੇ, ਜ਼ਰੂਰ ਪੱਤੇ ਜਲਦੇ ਵੀ ਨੇ, ਪਰ ਪੇੜ ਨੂੰ ਵੀ ਸੇਕ ਲੱਗਦਾ। ਪੇੜ ਪਾਤ ਆਪਣ ਸਿਉ ਜਲਾ, ਆਪਣੇ ਪੱਤਿਆਂ ਨਾਲੇ ਪੇੜ ਨੂੰ ਸੇਕ ਲੱਗਦਾ।
ਤੇ ਜਲਾ।
ਪੇੜ ਪਰੇਸ਼ਾਨ ਹੈ, ਪੱਤਿਆਂ ਨੂੰ ਚਿੰਤਾ ਤਾਂ ਪੇੜ ਵੀ ਪਰੇਸ਼ਾਨ ਹੈ। ਪ੍ਰਭ ਕੇ ਪੰਥ ਨ ਕੋ ਚੱਲ ਜਲ ਰਿਹਾ ਪੇੜ, ਪੇੜ ਨੂੰ ਸੇਕ ਲੱਗਦਾ।
ਚੱਲੈ।
ਪੇੜ ਤਾਂ ਹੀ ਕਰਵਟ ਲੈ ਕੇ ਉੱਠਿਆ ਨਾ ਵੀ ਇਹ ਤਾਂ ਹਟਦਾ ਹੀ ਨਹੀਂ। ਪੇੜ ਨੂੰ ਤਾਂ ਹੀ ਦੇਖਿਆ ਵੀ ਇਹਨਾਂ ਨੂੰ ਮੈਂ ਕਰਦਾ ਸੂਤ। ਫਿਰ ਗਿਆਨ ਕੀ ਆਈ ਆਂਧੀ, ਉਹਨੇ ਇੱਕ ਫੂਕ ਮਾਰੀ, ਸਾਰੇ ਉੱਡ ਜਾਣੇ ਨੇ। ਦੇਖੋ ਭਾਈ, ਗਿਆਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ ਰਹੇ ਨਾ ਮਾਇਆ ਬਾਂਧੀ। ਇਹ ਮਾਇਆ ਨਾਲ ਜਿਹੜਾ ਬੱਝਿਆ ਨਾ ਇਹਨਾਂ ਨੇ ਸੋਨਾ ਸਾਨਾ ਚਾੜ੍ਹ ਕੇ ਆ ਡਰਾਮਾ ਕੀਤਾ ਹੋਇਆ, ਇਹ ਨਹੀਂ ਰਹਿਣਾ ਕੁਛ ਵੀ, ਸਭ ਉੱਡ ਜਾਣਾ ਹੈ। ਰਹੇ ਨਾ ਮਾਇਆ ਬਾਂਧੀ, ਇਹ ਸਭ ਉੱਡ ਜਾਣਾ। ਇਹ ਤਾਂ ਪੱਤੇ ਨੇ।